ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ, ਸਾਰੀ ਬੀਜੇਪੀ ਨੇ ਨਹੀਂ, ਕੁਝ ਕੁ ਜਿਹੜੇ ਬਿਲਕੁਲ ਵਿਹਲੇ, ਜਿਹਨਾਂ ਨੂੰ ਪਟਿਆਲੇ 'ਚ ਕੋਈ ਪੁੱਛਣ ਵਾਲਾ ਨਹੀਂ ਹੈ, ਉਹਨਾਂ ਵਰਕਰਾਂ ਵੱਲੋਂ ਵੀ ਇੱਕ ਆਪਣੀ ਇੱਕ ਟਾਸਕ ਦਿਖਾਉਣ ਦੇ ਮਾਰੇ ਵੀ ਅਬ ਮੈਂ ਕੁਝ ਦਿਖਾਵਾਂ ਵੀ ਬੀਜੇਪੀ 'ਚ ਕੁਝ ਕੀਤਾ, ਕਿਉਂਕਿ ਉਹਨਾਂ ਕੋਈ ਪੁੱਛਦਾ ਨਹੀਂ ਹੈ। ਇਸ ਕਰਕੇ ਮੇਰੇ ਇੱਕ ਦੋ ਕਮੈਂਟ ਸੀ ਜਿਨ੍ਹਾਂ ਨੂੰ ਉਛਾਲਿਆ ਗਿਆ ਸੀਗਾ, ਜਿਸ ਦੇ ਵਿੱਚ ਕਿ ਸ਼ੁਰੂ 'ਚ ਹੀ ਜਿੱਦਣ ਇਹ ਕਮੈਂਟ ਪਏ ਸੀਗੇ, ਤਾਂ ਮੈਨੂੰ ਜਦੋਂ ਲਿਖਣ ਦੇ ਵਿੱਚ ਮੈਂ ਉਹ ਦੇਖੇ ਨਾ, ਤਾਂ ਮੈਂ ਉਹਨੂੰ ਲੱਗਿਆ ਵੀ ਇਹ ਸ਼ਾਇਦ ਕਮੈਂਟ ਹੀ ਥੋੜਾ ਬਹੁਤਾ ਫਰਕ ਹੈ, ਮੈंने ਉਸੇ ਟਾਈਮ ਉਹਨਾਂ ਨੂੰ ਡਿਲੀਟ ਕਰਤਾ ਸੀਗਾ। ਇਹਨਾਂ ਦਾ ਕੋਈ ਵੀ ਵਰਜ਼ਨ ਆਉਣ ਤੋਂ ਪਹਿਲਾਂ ਤਾਂ ਇਸ ਬੰਦੇ ਨੇ ਇਹ ਕੋਈ ਸਕਰੀਨਸ਼ਾਟ ਖਿੱਚ ਕੇ ਰੱਖ ਲਿਆ ਉਸੇ ਟਾਈਮ, ਜਿਵੇਂ ਪੋਸਟ ਦੇਖਦੇ ਦੇਖਦੇ ਪਹਿਲਾਂ ਹੀ ਇਹਦੇ ਕੋਈ ਪੋਸਟ ਆ ਗਈ, ਇਹਨੇ ਸਕਰੀਨਸ਼ਾਟ ਖਿੱਚ ਕੇ ਰੱਖ ਲਿਆ ਉਹ ਤੋਂ ਪਹਿਲਾਂ। ਹਾਲਾਂਕਿ ਮੈਂ ਉਦੋਂ ਹੀ ਇਹਨੂੰ ਡਿਲੀਟ ਕਰ ਚੁੱਕਿਆ ਸੀ ਉਸ ਤੋਂ।
ਜੇਕਰ ਤੁਸੀਂ ਡਿਲੀਟ ਕੀਤਾ, ਤੁਹਾਨੂੰ ਲੱਗਿਆ ਕਿ ਇਹ ਤੁਹਾਡੇ ਕੋਲ ਵੱਲੋਂ ਗਲਤ ਲਿਖਿਆ ਗਿਆ ਕਿਉਂਕਿ
ਮੇਰੇ ਕੋਲੋਂ ਮੈਂ ਜੋ ਲਿਖਣਾ ਚਾਹੁੰਦਾ ਸੀਗਾ, ਉਹਦੇ ਥੋੜੀ ਜਿਹੀ ਕਮੀ ਪੇਸ਼ੀ ਮੈਨੂੰ ਲੱਗੀ ਵੀ ਹਾਂ, ਸ਼ਾਇਦ ਲੋਕ ਇਸ ਨੂੰ ਗਲਤ ਸਮਝਣਗੇ, ਤਾਂ ਮੈਂ ਕਮੈਂਟ ਡਿਲੀਟ ਕੀਤੇ ਹੈ। ਹਾਲਾਂਕਿ ਮੈਨੂੰ ਕਿਸੇ ਵੀ, ਤੁਹਾਨੂੰ ਵੀ ਪਤਾ ਹੋਣਾ, ਤੁਹਾਡੇ ਕਿਸੇ ਪੱਤਰਕਾਰ ਭਾਈ ਨੇ ਨਹੀਂ ਦੱਸਿਆ, ਕਿਸੇ ਵੀ ਮੈਨੂੰ ਹੋਰ ਮੀਡੀਆ ਬੰਦੇ ਨੇ ਨਹੀਂ ਦੱਸਿਆ ਵੀ ਇਸ ਤਰ੍ਹਾਂ ਕਮੈਂਟ ਪੈ ਗਿਆ। ਮੈਨੂੰ ਆਪ ਲੱਗਿਆ ਵੀ ਇਸ ਤਰ੍ਹਾਂ ਸ਼ਾਇਦ ਮੇਰੇ ਤੋਂ ਗਲਤ ਕਮੈਂਟ ਪੈ ਗਿਆ, ਇਹਨੂੰ ਡਿਲੀਟ ਕਰਨਾ ਚਾਹੀਦਾ।
ਤੁਸੀਂ ਉਹਦੇ ਵਿੱਚ ਲਿਖਿਆ ਸੀਗਾ ਕਿ ਇਸ ਤਰ੍ਹਾਂ ਦੀ ਜਿਹੜੀ ਮਿਸਾਈਲਾਂ ਹੈ, ਭਾਰਤ ਨੇ ਆਪ ਗਿਰਾਈ ਹੈ, ਕਿਤੇ ਨਾ ਕਿਤੇ ਉਹਨਾਂ ਦਾ ਕਹਿਣਾ ਇਹੀ ਸੀਗਾ।
ਸਰ ਇੱਕ, ਹਾਂਜੀ, ਇੱਕ ਨਾ ਮੇਰੇ ਤੋਂ ਆਹੀ ਜਿਹੜੀ ਗੱਲ ਸੀ, ਇਹ ਇੱਕ ਆਪਣੇ ਤੁਹਾਨੂੰ ਸ਼ਾਇਦ ਸਾਰਿਆਂ ਨੂੰ ਪਤਾ ਹੋਏਗਾ, ਹੁਸ਼ਿਆਰਪੁਰ ਜਲੰਧਰ ਨੇੜੇ ਦੋ ਜਿਹੜੀਆਂ ਮਿਜ਼ਾਈਲਾਂ ਗਿਰੀਆਂ ਸੀ, ਜਿਹਦੇ 'ਚ ਇੱਕ ਪਿੰਡ ਦੀ ਵੀਡੀਓ ਚੱਲ ਰਹੀ ਸੀ, ਜਿਸ 'ਚ ਇੱਕ ਬੰਦਾ ਜਲਿਆ ਹੋਇਆ ਸੀ ਔਰ ਉੱਥੇ ਕਾਫੀ ਨੁਕਸਾਨ ਵੀ ਹੋਇਆ ਸੀਗਾ। ਤਾਂ ਉਹਦੇ ਵਿੱਚ ਉਸ ਟਾਈਮ ਮੀਡੀਆ ਇੱਕ ਬਿਆਨ ਕਰ ਰਹੀ ਸੀ ਔਰ ਫੇਸਬੁੱਕ ਤੇ ਵੀ ਇਹ ਚੱਲ ਰਹੀ ਸੀ ਖਬਰ ਕਿ ਇਹ ਗਲਤੀ ਨਾਲ ਜਿਹੜੀ ਇਹ ਮਿਜ਼ਾਈਲ ਹੈ ਇੰਡੀਅਨ ਆਰਮੀ ਤੋਂ ਜਿਹੜੀ ਚੱਲੀ ਹੈ, ਵੀ ਇਹ ਉੱਥੇ ਅਨਕੰਟਰੋਲਡ ਹੋ ਕੇ ਉੱਥੇ ਗਿਰੀ ਹੈ। ਇਹ ਮੇਰੇ ਉਸ ਤੋਂ ਚੱਲ ਰਹੀ ਸੀਗੀ। ਜਦੋਂ ਮੈਂ ਇਸ ਤੇ ਇਹ ਕਮੈਂਟ ਪਾਣਾ ਚਾਹਿਆ ਤਾਂ ਫਿਰ ਤਾਂ ਹੀ ਮੈਂ ਡਿਲੀਟ ਕੀਤਾ ਸੀ ਵੀ ਆਪਾਂ ਇੰਡੀਅਨ ਆਰਮੀ ਦੀ ਜਿਹੜੀ ਗੱਲ ਕਰ ਰਹੇ ਹਾਂ, ਇਹ ਆਪਾਂ ਨੂੰ ਵਿੱਚ ਨਹੀਂ ਕਰਨੀ ਚਾਹੀਦੀ। ਆਪਾਂ ਉਹਨੂੰ ਕੱਟ ਕੇ ਡਿਲੀਟ ਮਾਰ ਕੇ ਉਸ ਤੋਂ ਬਾਅਦ ਮੈਂ ਉਸ ਤੇ ਕੋਈ ਕਮੈਂਟ ਨਹੀਂ ਕੀਤਾ।
ਤੇ ਤੁਸੀਂ ਮੰਨਦੇ ਹੋ ਕਿ ਉਹ ਜਿਹੜੀ ਪੋਸਟ ਤੁਹਾਡੇ ਵੱਲੋਂ ਪਈ ਹੈ, ਉਹ ਗਲਤ ਪਾਈ ਗਈ?
ਪਹਿਲਾਂ ਤੁਸੀਂ ਉਸ ਪੋਸਟ ਨੂੰ ਦੇਖੋ ਜੀ, ਜਿਹੜੀ ਪੋਸਟ ਪਾਈ ਗਈ ਹੈ ਉਹ ਵੀ ਸਾਡੇ ਭਤੀਜੇ ਨੇ ਪਾਈ ਹੈ, ਜਿਸ 'ਚ ਅਸੀਂ ਸਪੈਸ਼ਲ ਇਹ ਲਿਖਿਆ ਹੈ ਵੀ ਇੰਡੀਅਨ ਆਰਮੀ ਸ਼ਾਬਾਸ਼ ਹੈ, ਵੀ ਸਾਡੇ ਵੱਲੋਂ ਜੋ ਸੋਚ ਸੀਗੀ ਵੀ ਬੜੀ ਸ਼ਾਬਾਸ਼ੀ ਵਾਲੀ ਗੱਲ ਹੈ, ਜੇ ਹੋ ਸਕੇ ਤਾਂ ਇੰਡੀਅਨ ਆਰਮੀ ਅੱਜ ਹੀ ਰਾਤ ਨੂੰ ਕਬਜ਼ਾ ਕਰਕੇ ਪਾਕਿਸਤਾਨ ਤੇ ਸਾਨੂੰ ਨਨਕਾਣਾ ਸਾਹਿਬ ਦਵਾ ਦੇਵੇ, ਜਿਹਦੇ ਵਿੱਚ ਅਸੀਂ ਰੋਜ਼ ਸਵੇਰੇ ਸ਼ਾਮ ਜਾ ਕੇ ਮੱਥਾ ਟੇਕ ਕੇ ਜਾਈਏ, ਕਿਉਂਕਿ ਸਾਡੀ ਅਰਦਾਸਾਂ ਦੇ ਵਿੱਚ ਕਿੰਨੇ ਸੌ ਸਾਲਾਂ ਤੋਂ ਇਹ ਵੇਰਵਾ ਆਂਦਾ ਮਤਲਬ ਆਂਦਾ ਜਾ ਰਿਹਾ ਹੈ, ਇਹ ਸ਼ਬਦ ਆਂਦਾ ਕਿ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਤੇ ਖੁੱਲੇ ਦਰਸ਼ਨ ਦੀਦਾਰ ਹੈ ਜਿਹੜੇ ਉਹ ਪੰਥ ਸਾਨੂੰ ਕਰਵਾ ਸਕੇ ਔਰ ਖਾਲਸਾ ਰਾਜ ਨੂੰ, ਖਾਲਸਾ ਨੂੰ ਜਿਹੜੀ ਇਹਦੀ ਸੇਵਾ ਸੰਭਾਲ ਮਿਲ ਸਕੇ। ਅਸੀਂ ਤਾਂ ਪਹਿਲਾਂ ਕਹਿੰਦੇ ਆ ਵੀ ਸਾਨੂੰ ਸਾਡੇ ਗੁਰਦੁਆਰਾ ਸਾਹਿਬ ਤੇ ਸਾਨੂੰ ਸਾਡੇ ਜਗ੍ਹਾ ਦਾ ਕਬਜ਼ਾ ਮਿਲ ਸਕੇ। ਅਸੀਂ ਇਸ ਪਿੱਛੇ ਤਾਂ ਅਰਦਾਸਾਂ ਕਰਦੇ ਹਾਂ ਰੋਜ਼। ਅਸੀਂ ਆਪਣੀ ਫੌਜ ਨੂੰ ਮਾੜਾ ਕਿਉਂ ਕਹਾਂਗੇ? ਹਾਂ, ਗਲਤੀ ਨਾਲ ਕਿਤੇ ਕਮੈਂਟ ਚੋਂ ਇੱਕ, ਮੈਂ ਇਸ ਨੂੰ ਇਹ ਜਿਹੜਾ ਆਨਸਰ ਹੈ ਨਾ, ਮੈਂ ਇਹਨੂੰ ਸ਼ਰਾਰਤੀ ਆਨਸਰ ਕਹਾਂਗਾ, ਕਿਉਂਕਿ ਇਹਨਾਂ ਦਾ ਕੰਮ ਹੈ ਲੋਕਾਂ ਨੂੰ ਭੜਕਾਉਣਾ। ਹੋਰ ਕੋਈ ਇਹਦੇ 'ਚ ਕਹਿਣ ਵਾਲੀ ਗੱਲ, ਸੁਣਨ ਵਾਲੀ ਗੱਲ ਨਹੀਂ। ਚੰਗੇ ਚੰਗੇ ਅਫਸਰਾਂ ਨੇ ਵੀ ਇਹ ਗੱਲ ਦੇਖੀ ਹੈ। ਤੁਸੀਂ ਗੱਲ ਨੋਟ ਕਰੀ ਹੋਣੀ ਵੀ ਬੀਜੇਪੀ ਦਾ ਤੁਹਾਨੂੰ ਪਤਾ ਵੀ ਹੈ ਵੀ ਪ੍ਰਭਾਵ ਹੈਗਾ ਪਟਿਆਲੇ ਸ਼ਹਿਰ ਦੇ ਵਿੱਚ ਔਰ ਬਹੁਤ ਜਣੇ ਕਈ ਸਮਰਥਨ ਕਰਦੇ ਆ, ਕਿ ਉਸ ਸਮਰਥਨ ਦੇ ਵਿੱਚ ਕਿੰਨੇ ਕੁ ਬੰਦੇ ਉਹਨਾਂ ਦੇ ਨਾਲ ਗਏ? ਦੋ ਤਿੰਨ ਬੰਦੇ ਉਹਨਾਂ ਦੇ ਨਾਲ ਗਏ, ਚਾਰ ਬੰਦੇ ਜਿਹੜੇ ਕਿ ਬਿਲਕੁਲ ਵਿਹਲੇ ਸ਼ਾਇਦ ਮੇਰੇ ਹਿਸਾਬ ਨਾਲ ਬੈਠੇ। ਮੈਂ ਤਾਂ ਇੱਕ ਸੀਨੀਅਰ ਲੀਡਰ ਵੀ ਉਹਨਾਂ ਦੇ ਨਾਲ ਗਏ ਆ। ਮੈਂ ਸਮਝ ਨਹੀਂ ਆਇਆ ਵੀ ਉਹ ਕਿਉਂ ਚਲੇ ਗਏ। ਉਹਨਾਂ ਦਾ ਬੜਾ ਵਧੀਆ ਪ੍ਰਭਾਵ ਹੈ, ਉਹ ਬੜੇ ਸਮਝਦਾਰ ਬੰਦੇ ਨੇ।
ਸਾਰੀ ਜੀ, ਸਵੇਰੇ ਵੀ ਤੁਸੀਂ ਇੱਕ ਜੈ ਜਵਾਨ ਜੈ ਕਿਸਾਨ ਦੀ ਪੋਸਟ ਪਾਈ ਹੈ। ਲੱਗਦਾ ਕਿਤੇ ਨਾ ਕਿਤੇ ਪ੍ਰੋਪਗੈਂਡਾ ਅਪਣਾਇਆ ਜਾ ਰਿਹਾ ਤੁਹਾਡੇ ਖਿਲਾਫ ਇੱਕ ਤਰੀਕੇ ਨਾਲ, ਕਿਉਂਕਿ ਫੌਜ ਦੇ ਖਿਲਾਫ ਤਾਂ ਤੁਸੀਂ ਬੋਲ ਵੀ ਸਕਦੇ ਹੋ।
ਮੇਰੀ ਇੰਡੀਅਨ ਆਰਮੀ ਸਾਡੀ ਜਾਨ ਹੈ ਜੀ। ਜਿਹੜੇ ਲੋਕ, ਜਿਹੜੇ ਮੁੰਡੇ ਆਪਣੇ ਪੰਜਾਬ ਤੋਂ ਔਰ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਭਰਤੀ ਹੋ ਕੇ ਆਪਣਾ ਜਜ਼ਬਾ ਦਿਖਾਉਣ ਵਾਸਤੇ, ਆਪਣੇ ਦੇਸ਼ ਨੂੰ ਬਚਾਉਣ ਵਾਸਤੇ ਬਾਰਡਰਾਂ ਤੇ ਖੜੇ ਨੇ, ਕੀ ਹੋ ਸਕਦਾ ਵੀ ਮੈਂ ਉਹਨਾਂ ਨੂੰ ਗਲਤ ਕਹਾਂਗਾ, ਜਦੋਂ ਕਿ ਸਭ ਤੋਂ ਵੱਧ ਜਿਹੜੇ ਨੌਜਵਾਨ ਨੇ ਉਹ ਪੰਜਾਬ ਤੋਂ ਹੁੰਦੇ ਨੇ? ਦੂਜੀ ਸਭ ਤੋਂ ਵੱਡੀ ਗੱਲ ਵੀ ਅਸੀਂ ਤਾਂ ਕਿਰਤਘਣ ਲੋਕ ਆ ਜਿਹੜੇ ਆਪਣੇ ਘਰਾਂ 'ਚ ਬੈਠੇ ਮੌਜਾਂ ਮਾਣ ਰਹੇ ਆ, ਸਾਨੂੰ ਸਿਰਫ ਆਪਣੇ ਬਿਜ਼ਨਸ ਤੱਕ ਮਤਲਬ ਹੈ। ਤੇ ਉਹ ਲੋਕ ਸਵੇਰੇ ਸ਼ਾਮ ਸਲੂਟ ਤਿਰੰਗੇ ਨੂੰ ਵੀ ਕਰਦੇ ਨੇ, ਸਾਨੂੰ ਵੀ ਕਰਦੇ ਨੇ ਵੀ ਇਹਨਾਂ ਨੂੰ ਬਚਾਉਣਾ ਹੈ, ਤੇ ਉਹ 24 ਘੰਟੇ ਆਪਣੀ ਡਿਊਟੀ ਤੇ ਵੀ ਹਾਜ਼ਰ ਤੈਨਾਤ ਰਹਿੰਦੇ ਨੇ। ਪਤਾ ਹੈ ਵੀ ਜਾਨ ਜਾ ਸਕਦੀ ਹੈ, ਤਾਂ ਵੀ ਆਪਣੀ ਡਿਊਟੀ ਨੂੰ ਜਿਹੜਾ ਬਾਖੂਬੀ ਨਿਭਾ ਰਹੇ ਨੇ। ਔਰ ਇੰਡੀਅਨ ਆਰਮੀ ਨੂੰ ਜੇ ਕਿਸੇ ਥਾਂ ਮੈਂ ਕੋਈ ਗਲਤ ਬੋਲਿਆ, ਮੈਂ ਉਹਦੇ ਵਾਸਤੇ ਮਾਫੀ ਚਾਹਾਂਗਾ, ਪਰ ਮੇਰਾ ਇਹੋ ਜਿਹਾ ਕੋਈ ਮੰਤਵ ਨਹੀਂ ਸੀ ਔਰ ਮੈਂ ਜਦੋਂ ਤੱਕ ਜਿਉਂਦਾ ਰਹਾਂਗਾ, ਮੈਂ ਆਪਣੀ ਇੰਡੀਅਨ ਆਰਮੀ ਨੂੰ ਸਲੂਟ ਕਰਦਾ ਰਹਾਂਗਾ ਜੀ।
ਧੰਨਵਾਦ।